ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ Ik tara bole Punjabi channel ਦੇ ਨਾਲ। ਔਰ ਸਮਾਣਾ ਦੇ ਨੇੜਲੇ ਪਿੰਡ ਲਾਲਗੜ੍ਹ ਫਤਿਹਪੁਰ ਤੋਂ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। 11ਵੀਂ ਵਾਲੇ ਪੀਰ ਬਾਬਾ ਜੀ ਦੀ ਦਰਗਾਹ ਦੇ ਉੱਪਰ ਭੰਡਾਰਾ ਕਰਵਾਇਆ ਜਾ ਰਿਹਾ ਹੈ ਸੇਵਾਦਾਰਾਂ ਵੱਲੋਂ। ਸੋ ਬਾਬਾ ਵਰਿੰਦਰ ਜੀ ਜੋ ਕਿ ਬਹੁਤ ਸ਼ਰਧਾ ਭਾਵਨਾ ਨਾਲ ਸੇਵਾ ਕਰਦੇ ਨੇ, ਉਹਨਾਂ ਵੱਲੋਂ ਭੰਡਾਰਾ ਕਰਵਾਇਆ ਜਾ ਰਿਹਾ। ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ। ਇਹ ਪ੍ਰੋਗਰਾਮ ਸਮਾਣਾ ਪਟਿਆਲਾ ਰੋਡ ਤੇ, ਜਿੱਥੇ ਕਿ ਪੁਰਾਣਾ ਟੋਲ ਟੈਕਸ ਹੋਇਆ ਕਰਦਾ ਸੀ, ਉਸ ਤੋਂ ਪਹਿਲਾਂ ਫਤਿਹਪੁਰ ਅੱਡਾ ਆਉਂਦਾ। ਫਤਿਹਪੁਰ ਦੇ ਬਿਲਕੁਲ ਨਾਲ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ। ਇਹ ਪੰਡਾਲ ਹੈ ਜਿੱਥੇ ਕਿ ਮੇਲਾ ਭਰਨਾ ਹੈ ਔਰ ਬਾਬਾ ਜੀ ਦੀ ਇਹ ਦਰਗਾਹ ਦੀਆਂ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ।
ਤੇ ਮੇਰੀ ਸਭੇ ਜ਼ਰੂਰਤਾਂ ਪੂਰੀਆਂ ਨੂੰ, ਤੇ ਲੋਕੀ ਤੱਕਦੇ ਐਬ ਗੁਨਾਹ ਮੇਰੇ। ਮੈਂ ਸਾਈਆਂ ਤੱਕਦਾ ਰਹਿਮਤਾਂ ਤੇਰੀਆਂ ਨੂੰ, ਮੈਂ ਪੀਰਾਂ ਤੱਕਦਾ ਰਹਿਮਤਾਂ ਤੇਰੀਆਂ ਨੂੰ।
ਇੱਥੇ ਗੱਦੇ ਲੈ।
ਮੁਸ਼ਕਿਲ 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 ਕੁਸ਼ਾ ਨੂੰ ਸੁਣਾ ਤੇ ਸਹੀ। ਮੁਸ਼ਕਿਲ ਹੱਲ ਨਾ ਕਰੇ ਤਾਂ ਮੈਂ ਝੂਠਾ।
ਹਾਂਜੀ, ਜਿਹੜੇ ਮੌਲਾ ਨੂੰ ਪਿਆਰ ਕਰਦੇ ਨੇ, ਤਾੜੀ ਲਾ ਕੇ ਕੀ ਕਹਿਣਗੇ? ਜੋ ਅਲੀ ਅਲੀ ਕਹਿਣਗੇ, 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 ਜੋ ਅਲੀ ਅਲੀ ਕਹਿਣਗੇ। ਹਾਂਜੀ, ਜਿਹੜੇ ਅਲੀ ਅਲੀ ਕਹਿਣਗੇ, ਉਹਨਾਂ ਦਾ ਕੀ ਹੋਣਾ? ਜੋ ਅਲੀ ਅਲੀ ਕਹਿਣਗੇ, ਜੋ ਅਲੀ ਅਲੀ
ਚਲੋ, ਚਲੋ, ਚਲੋ।
ਤੇਰੇ ਮਿਲਣ ਤੋਂ ਪਹਿਲਾਂ ਵੇ ਸਾਈਆਂ ਸੀ ਖਾਲੀ ਦਿਲ ਦੇ ਵਰਕੇ,
ਖਾਲੀ ਦਿਲ ਦੇ ਵਰਕੇ, ਸੀ ਖਾਲੀ ਦਿਲ ਦੇ ਵਰਕੇ।
ਮਿਲਣ ਸੱਜਣਾ ਵੇ ਹੱਥ ਲੱਖਾਂ ਹੀ ਰੰਗ ਭਰਦੇ, ਹੋ ਲੱਖਾਂ ਹੀ ਰੰਗ ਭਰਦੇ।
ਰੰਗ ਭਰਦੇ, ਲੱਖਾਂ ਹੀ ਰੰਗ ਭਰਦੇ।
ਅਸੀਂ ਤੇਰੇ ਹੋ ਕੇ ਪੈ ਗਏ ਆਂ, ਅਸੀਂ ਤੇਰੇ ਹੋ ਕੇ ਪੈ ਗਏ ਆਂ, ਦੁਨੀਆ ਫਿਰ ਸਾਡੇ ਮਗਰ ਪਈ, ਤੇਰੀ ਐਸੀ ਸਾਈਆਂ ਨਜ਼ਰ ਪਈ, ਤੇਰੀ ਐਸੀ ਸਾਈਆਂ ਨਜ਼ਰ ਪਈ, ਸਾਡੀ ਹੱਥ ਤੇ ਨਜ਼ਰ ਪਈ।
ਕਿ ਜਿੰਨੀ ਕੁ ਹਾਜ਼ਰੀ ਉਹਨਾਂ ਨੇ ਲੈਣੀ ਹੁੰਦੀ ਹੈ, ਉਨੀ ਕੁ ਲੈ ਲੈਂਦੇ ਆ। ਇਹ ਮਸਤ ਨੇ। ਔਰ ਜਿੰਨੇ ਵੀ ਘਰੇ ਬੈਠੇ ਆ ਜਾਂ ਜਿੰਨੇ ਵੀ ਉਰੇ ਬੈਠੇ ਆ, ਇੱਕ ਤਾਰਾ ਬੋਲੇ ਚੈਨਲ ਜ਼ਰੂਰ ਉਹੀ ਕਰਨ ਲੱਗਾ।
ਪੰਜਾਬ
ਇੱਕ ਤਾਰਾ ਬੋਲੇ ਚੈਨਲ,
ਇੱਕ ਤਾਰਾ ਬੋਲੇ ਪੰਜਾਬੀ ਚੈਨਲ,
ਇੱਕ ਤਾਰਾ ਬੋਲੇ ਪੰਜਾਬੀ ਚੈਨਲ ਸਬਸਕ੍ਰਾਈਬ ਕਰਿਓ ਜ਼ਰੂਰ ਕਿ ਘਰੇ ਬੈਠ ਕੇ ਵੀ ਇਹ ਵੀਡੀਓ ਤੁਸੀਂ ਦੇਖੋ। ਔਰ ਕਾਲਾ ਜੀ ਸਾਡੇ ਸੇਵਾਦਾਰ, ਜਿਹਨੇ ਵੀ ਸੇਵਾ ਕੀਤੀ ਹੈ ਕਾਲਾ ਜੀ। ਔਰ ਆਓ, ਜਿੰਨੀ ਕੁ ਹਾਜ਼ਰੀ ਲੈਣੀ ਸੀ ਉਹਨਾਂ ਨੇ ਲੈ ਲਈ। ਸੋ ਇੱਕ ਲਾਸਟ ਦਰਬਾਰ, ਸੋ ਫਰਮਾਇਸ਼ ਬਾਬਾ ਜੀ, ਕਿਉਂਕਿ ਮੇਰੇ ਉਸਤਾਦ ਜੀ, ਮੈਂ ਜਿੱਥੇ ਜਾਣਾ, ਕਿਉਂਕਿ ਉਹਨਾਂ ਨੂੰ ਦੇਖ ਦੇਖ ਕੇ ਉਹਨਾਂ ਕੋਲੋਂ ਮਾੜਾ ਮੋਟਾ ਮਾਈਕ ਫੜਨਾ ਸ਼ੁਰੂ ਕੀਤਾ ਜੀ। ਸੋ ਉਹਨਾਂ ਦੀ ਆਵਾਜ਼ ਦੇ ਵਿੱਚ ਕਲਾਮ। ਇੱਕ ਵਾਰੀ ਜਿੰਨੀ ਵੀ ਸੰਗਤ ਬੈਠੀ ਹੈ ਮੇਰੇ ਉਸਤਾਦ ਜੀ ਦੇ ਨਾਂ ਤੇ ਜ਼ੋਰਦਾਰ ਤਾੜੀ ਲਾਓ। ਸਨਾਤ ਕੰਵਰ ਗਰੇਵਾਲ। ਸੋ ਉਹਨਾਂ ਦੀ ਆਵਾਜ਼ ਦੇ ਵਿੱਚ ਕਲਾਮ। ਹਾਂ, ਕੀ ਕਹਿ ਗਿਆ ਫਕੀਰ ਕਿ ਲੋਕ ਵੇਖ ਗਿਆ ਤੇ ਮੁੱਲ ਪਾਵੰਦੇ ਪਖੰਡੀਆਂ ਦਾ, ਉਹ ਵਿਰਲੇ ਸਰੋਤੇ ਹੁੰਦੇ ਫ਼ਕਰਾਂ ਦੇ ਰਾਜ਼ ਦੇ। ਸੁਣ ਜੋ ਸਵਾਦ ਲੱਗੀ ਨਾਲ ਪਰਮਾਤਮਾ ਦੇ, ਇਹ ਦੁਨੀਆ ਕੀ ਜਾਣੇ ਸਾਧੂ ਸੁੱਤੇ ਆ ਕਿ ਜਾਗਦੇ। ਸੋ ਜਿੰਨੇ ਕਦਮ ਚੱਲ ਕੇ ਆਏ ਹੋ, ਸਾਰੇ ਫ਼ਕਰਾਂ ਦੇ ਚਰਨਾਂ 'ਚ ਕੋਟਨ ਕੋਟ ਪ੍ਰਣਾਮ।
ਕੰਨੀ ਬਾਈ ਨੇ ਸੀ 27 ਅੰਤਰਾ।
ਔਰ ਗੱਲ ਹੀ ਕੋਈ ਨਹੀਂ, ਉਸ ਖਸਮ ਦੇ ਨਾਮ ਦਾ ਕਮਲ ਘੁੱਟਣਾ ਆਇਆ ਮੈਂ ਸਮਾਣੇ ਤੋਂ ਆ। ਕਲਾਮ ਪੇਸ਼ ਕਰਨ ਜਾ ਰਿਹਾ ਕਿ ਨਾ ਜਾਈਂ ਮਸਤਾਂ ਦੇ ਵਿਹੜੇ, ਮਸਤ ਬਣਾ ਦੇਣਗੇ ਬੀਬਾ, ਔਰ ਕੰਨੀ ਮੁੰਦਰਾ ਕਾਸਾ ਹੱਥ ਫੜਾ ਦੇਣਗੇ ਬੀਬਾ, ਨਾ ਜਾਈਂ ਮਸਤਾਂ ਦੇ ਵਿਹੜੇ। ਇਹ ਮੇਰੇ ਉਸਤਾਦ ਜੀ ਉਹ ਗਾਉਂਦੇ ਆ, ਉਹਨਾਂ ਨੂੰ ਦੇਖ ਕੇ ਅਸੀਂ ਸਿੱਖਿਆ। ਕੀ ਕਹਿੰਦੇ ਆ?
ਕਿ ਜਦ ਲੋਕ ਕਹਿਣ ਬਦਕਾਰ ਤੇ ਰੌਲਾ ਮੁੱਕ ਜਾਂਦਾ, ਉਹ ਜਦ ਅੰਦਰੋਂ ਜੁੜ ਜੇ ਤਾਰ ਤੇ ਰੌਲਾ ਹੀ ਮੁੱਕ ਜਾਂਦਾ। ਪਰ ਇਹ ਰੌਲਾ ਇਹਨਾਂ ਦਾ ਮੁਕਾਉਂਦਾ ਹੀ ਕੋਈ ਕੋਈ ਹੈ। ਇਹ ਕਹਿੰਦਾ ਪਹਿਲਾਂ ਜਿਹੜੇ ਘਰੇ ਮਾਂ ਪਿਓ ਬੈਠੇ ਉਹਨਾਂ ਨੂੰ ਪੂਜ, ਫਿਰ ਮੇਰੇ ਦਰ ਤੇ ਆ ਕੇ ਝਾੜੂ ਪੋਚਾ ਕਰੀਂ, ਨਹੀਂ ਤਾਂ ਇਹਦਾ ਕੋਈ ਫਾਇਦਾ ਨਹੀਂ। ਕਿ ਜਦ ਲੋਕ ਕਹਿਣ ਬਦਕਾਰ ਤੇ ਰੌਲਾ ਮੁੱਕ ਜਾਂਦਾ, ਉਹ ਜਦ ਅੰਦਰੋਂ ਜੁੜ ਜੇ ਤਾਰ ਤੇ ਰੌਲਾ ਹੀ ਮੁੱਕ ਜਾਂਦਾ। ਕਿ ਲੋਕ ਬੁੱਲ੍ਹੇ ਨੂੰ ਮੱਤੀ ਦਿੰਦੇ, ਉਹ ਬੁੱਲ੍ਹਿਆ ਕੈਸੀ ਸ਼ਕਲ ਬਣਾਈ ਤੈਂ। ਉਸ ਵੇਲੇ ਦੀਆਂ ਬੀਬੀਆਂ ਬੁੱਲ੍ਹੇ ਨੂੰ ਮਿਹਣੇ ਮਾਰਿਆ ਕਰਦੀ ਕਿ ਬੁੱਲ੍ਹਿਆ, ਆ ਕੀ ਜਨਾਨੀ ਵਾਲੇ ਕੰਮ ਕਰੀ ਫਿਰਦਾ ਹੈ। ਪਹਿਲਾਂ ਤਾਂ ਪੈਰਾਂ 'ਚ ਝਾਂਜਰਾਂ ਪਾ ਲਈਆਂ, ਫਿਰ ਕੰਨਾਂ 'ਚ ਵਾਲੇ ਪਾ ਲਏ, ਰਹਿੰਦੀ ਖੂੰਹਦੀ ਪਿੱਛੇ ਗੁੱਤ ਲਮਕਾ ਲਈ। ਤੂੰ ਮਰਦੇ ਬਣੇ ਜਨਾਨਾ ਵੇ, ਦੱਸ ਤੈਨੂੰ ਕੀ ਭੀੜ ਪਈ। ਫਿਰ ਬਾਬੇ ਬੁੱਲ੍ਹੇ ਨੇ ਇੱਕੋ ਜਿਹੀ ਨਿਬੇੜਤੀ ਕਿ ਜਦ ਰੁੱਸਿਆ ਮਨ 'ਚ ਯਾਰ ਤੇ ਰੌਲਾ ਹੀ ਮੁੱਕ ਜਾਂਦਾ। ਕਿ ਘਰ ਦੀ ਇੱਜ਼ਤ ਸਭ ਤੋਂ ਪਹਿਲਾਂ ਉਹਨੂੰ ਦਾਗ ਲਵਾਈਏ ਨਾ, ਕਿ ਜਦ ਭੈਣਾਂ ਹੋਣ ਜਵਾਨ ਤੇ ਬਹੁਤੇ ਯਾਰ ਬਣਾਈਏ ਨਾ। ਆਪਣੇ ਘਰ ਵਿੱਚ ਕੰਮ ਨਹੀਂ ਉਹ ਕਿਸੇ ਬੰਦੇ ਸ਼ੱਕੀ ਦਾ, ਇਹ ਧਨ ਪਰਾਇਆ ਕਿਸੇ ਨੂੰ ਦੇਣਾ, ਇਹਨੂੰ ਸਾਂਭ ਕੇ ਰੱਖੀਦਾ। ਇੱਜ਼ਤ ਵਾਲੀ ਕਿਤਾਬ, ਇੱਜ਼ਤ ਵਾਲੀ ਕਿਤਾਬ ਤੇ ਮਿਲਦੇ ਦਾਗੀ ਪੰਨੇ ਨਾ, ਉਹ ਭੈਣ ਬਿਨਾਂ ਕੋਈ ਸੁੰਨੇ ਗੁੱਟ ਤੇ ਰੱਖੜੀ ਬੰਨ੍ਹੇ ਨਾ। ਔਖੇ ਵੇਲੇ ਜਦ ਨੂੰਹਾਂ ਆ ਸੱਸਾਂ ਤੇ ਚੜ੍ਹਦੀਆਂ ਨੇ। ਔਰ ਬਾਬਾ ਜੀ, ਇਹ ਬੋਲੀ ਪੜ੍ਹਦੀਆਂ ਨੇ ਕਿ ਸੱਸ ਹੋਵੇ ਤਾਂ ਚੰਗੀ ਹੋਵੇ, ਨਹੀਂ ਤਾਂ ਕੰਧ ਤੇ ਫੋਟੋ ਟੰਗੀ ਹੋਵੇ। ਅੱਜ ਕੱਲ੍ਹ ਦਾ ਹਾਲ ਹੈ ਕਿ ਬਾਹਰ ਬਾਪੂ ਜੀ ਪਾਣੀ ਨੂੰ ਆਵਾਜ਼ ਮਾਰੀ ਜਾਂਦੇ ਆ ਕਿ ਬੇਟਾ ਪਾਣੀ ਪਿਆ ਦਿਓ, ਅੰਦਰੋਂ ਆਵਾਜ਼ ਆਉਂਦੀ ਕਿ ਬਾਪੂ ਜੀ 5 ਮਿੰਟ ਖੜ੍ਹ ਜਾਓ, ਕਿਤੇ ਮੇਰਾ ਸੀਨ ਨਾ ਲੰਘ ਜੇ। ਆਹਾ, ਮੈਂ ਤਾਂ ਕਹਿੰਦਾ ਭੈਣੇ, ਸਾਰੀਆਂ ਦੀਆਂ ਸੱਸਾਂ ਜੀ ਔਰ ਸਾਰੀਆਂ ਸੱਸਾਂ ਨੂੰਹ ਨੂੰ ਆਪਣੀ ਬੇਟੀ ਵਾਂਗ ਸਮਝਣ। ਔਰ ਕੀ
ਬੋਲੇ ਸਾਚੇ ਦਰਬਾਰ ਕੀ। ਸੋ ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਸਲਾਮ ਬਈ। ਜਿੰਨੀਆਂ ਇਹ ਸਤਿਕਾਰਯੋਗ ਸ਼ਖਸੀਅਤਾਂ ਬੈਠੀਆਂ ਨੇ, ਮੁਰਸ਼ਿਦ, ਫਕੀਰ, ਫਕਰ, ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਹਾਜ਼ਰੀ ਮੇਰੇ ਤੁਹਾਡੇ ਚਰਨਾਂ 'ਚ, ਤੁਹਾਡੇ ਕਦਮਾਂ 'ਚ। ਇੱਧਰ ਬਾਈ ਹੋਰੀਂ ਬੈਠੇ ਨੇ, ਸਾਰਿਆਂ ਨੂੰ, ਪਿੱਛੇ ਬਜ਼ੁਰਗ, ਮੇਰੀਆਂ ਭੈਣਾਂ। ਮੇਲੇ ਏਦਾਂ ਹੀ ਸ਼ੁਰੂਆਤ ਹੁੰਦੇ ਨੇ ਬਈ, ਵੱਡੇ ਮੇਲੇ ਪਹਿਲੀ ਵਾਰੀ ਨਹੀਂ ਬਣਦੇ, ਹੌਲੀ ਹੌਲੀ ਹੀ ਬਣਦਾ ਹੈ। ਆਗਾਜ਼ ਕਰਨਾ ਬਹੁਤ ਔਖਾ ਹੈ ਤੇ ਆਗਾਜ਼ ਹੋਇਆ ਤੇ ਬਹੁਤ ਖੂਬਸੂਰਤ ਹੈ। ਭੱਟੀ ਸਾਹਿਬ ਸਾਡੇ ਮੈਨੂੰ ਬਈ ਬਾਈ ਵਾਂਗੂ ਤਾਂ ਨਹੀਂ ਆਵੇਂ, ਬਾਬਾ ਜੀ ਦੇ ਭਜਨ ਤਾਂ ਮੈਨੂੰ ਬਹੁਤੇ ਨਹੀਂ ਆਉਂਦੇ। ਮੈਂ ਥੋੜਾ ਬਹੁਤਾ ਲਿਖਦਾ, ਥੋੜਾ ਬਹੁਤਾ ਗਾਉਂਦਾ। ਇੰਸਟਾਗ੍ਰਾਮ ਤੇ ਮੇਰੀਆਂ ਰੀਲਾਂ ਰੂਲਾਂ ਚੱਲਦੀਆਂ ਨੇ, ਤੁਹਾਡੀ ਸੁਣੀਆਂ ਹੋਣੀਆਂ। ਗੇਟ ਜੇ ਵਜਾਉਂਦਾ ਮੁੰਡਾ ਇੱਕ, ਪੰਡਤਾਂ ਦਾ ਮੁੰਡਾ, ਉਹ ਮੈਂ ਪਾਈ ਸੀ, ਉਹ ਬਹੁਤ ਵਾਇਰਲ ਹੋਈ। ਉਹ ਤੋਂ ਪਹਿਲਾਂ ਇੱਕ ਗਾਣਾ ਆਇਆ ਸੀ, ਕਾਰਾਂ ਵਾਲੀ ਹੋਊਗੀ ਤੈਨੂੰ ਦਿੰਨੇ ਆ ਵਧਾਈਆਂ। ਮੈਂ ਥੋੜਾ ਬਹੁਤਾ ਲਿਖਦਾ ਤੇ ਮੈਨੂੰ ਇੱਥੇ ਬੋਲਣ ਦਾ ਮੌਕਾ ਮਿਲਿਆ, ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਬਾਈ ਦਾ, ਗਿੱਲ ਸਾਹਿਬ, ਸਾਡਾ ਦੀਪਾ ਵੀਰਾ।
ਹਾਏ ਦੁਨੀਆ ਦੀ ਭੀੜ ਵਿੱਚ ਹੋ ਬੜੀ ਪਿੱਛੇ ਖੜੇ ਸੀਗੇ ਤੇ ਸਾਰਿਆਂ ਤੋਂ ਅੱਗੇ ਵੀ ਲਿਆਉਣ ਵਾਲਾ ਤੂੰ ਐ। ਹਾਂ, ਸਾਹ ਦਾ ਮੈਨੂੰ ਪਤਾ ਨਹੀਂ ਤੇ ਸੁਰ ਕਿੱਦਾਂ ਲਾਵਾਂ ਬਾਬਾ। ਬੱਲੇ ਬੱਲੇ ਵੰਗਾਂ ਵਾਲੇ ਦੀ ਕਰਾਉਣ ਵਾਲਾ ਤੂੰ ਏ। ਹਾਏ ਕੁੱਲੀਆਂ ਚੋਂ ਕੋਠੀਆਂ ਪਵਾਉਣਾ ਤੂੰ ਐ ਮਾਲਕਾ, ਤੇ ਸਾਈਕਲਾਂ ਤੋਂ ਕਾਰਾਂ 'ਚ ਬਿਠਾਉਣ ਵਾਲਾ ਤੂੰ ਏ। ਲੁੱਲਿਆਂ ਨੂੰ ਚਾੜ ਦੇਣਾ ਅੰਬਰਾਂ ਤੇ ਦਾਤਾ ਜੀ, ਤੇ ਗੁੰਗਿਆਂ ਤੋਂ ਗੀਤ ਵੀ ਗਵਾਉਣ ਵਾਲਾ ਤੂੰ ਏ।
ਬਾਈ ਸਾਡਾ ਦੀਪਾ ਵੀਰਾ, ਬਹੁਤ ਬਹੁਤ thank you.
ਹੋ ਕਿੱਦਾਂ ਨਾ ਚਮਤਕਾਰ ਹਾਏ ਮੰਨਾ ਤੇਰਾ ਮਾਲਕਾ, ਮਿੰਨਤਾਂ ਨਾ ਮਿਲਦਾ ਸੀ ਟਾਈਮ ਮੈਨੂੰ ਗਾਉਣ ਲਈ, ਤੇ ਅੱਜ ਐਨੇ ਸਾਰੇ ਲੋਕਾਂ 'ਚ ਗਵਾਉਣ ਵਾਲਾ ਤੂੰ ਏ। ਮਿਹਰ ਕਰੀ ਦਾਤਾ ਜੀ, ਆ ਪਿਆਰ ਮਿਲੇ ਸੰਗਤਾਂ ਦਾ, ਆ ਮੇਰੇ ਹੱਥ ਵਿੱਚ ਮੈਕ ਵੀ ਫੜਾਉਣ ਵਾਲਾ ਤੂੰ ਏ। ਆ ਹੱਕ ਦੀ ਕਮਾਈ ਨਾਲ ਪੈਂਦਾ ਨਹੀਂ ਸਕੂਟਰ 'ਚ ਤੇਲ ਸੱਜਣਾ, ਉਹ ਹੋਈਏ ਮੁੱਖ ਮੰਤਰੀ ਤੇ ਪਾ ਲਈਏ ਸਵੇਰ ਵੇਲੇ ਰੇਲ ਸੱਜਣਾ। ਆ ਵੱਡਾ ਬੰਦਾ ਬੂਟ ਵੀ ਹਜ਼ਾਰਾਂ ਵਾਲੇ ਪਾਉਂਦਾ, ਛੋਟਾ ਤੱਕਦਾ ਏ ਰਹਿੰਦਾ ਕਦੋਂ ਲੱਗੂਗੀ ਦੁਕਾਨਾਂ ਉੱਤੇ ਸੇਲ ਸੱਜਣਾ। ਹਾਏ ਕਿਸੇ ਦੀ ਤਰੱਕੀ ਵੱਲ ਵੇਖ ਤੇ ਲਾਲੂ ਤੇ ਐਵੇਂ ਸੜਿਆ ਨਾ ਕਰ, ਕਿਉਂਕਿ ਤੈਨੂੰ ਉਹੀ ਮਿਲੂ ਜੋ ਐ ਲਿਖਿਆ ਨਸੀਬਾਂ ਦਾ ਏ ਸੱਜਣਾ। ਬੰਦਾ ਆਪਣੇ ਦੁੱਖਾਂ ਤੋਂ ਘੱਟ ਹੀ ਦੁੱਖ ਹੈ, ਗਵਾਂਢੀ ਦੇ ਸੁੱਖਾਂ ਤੋਂ ਬਹੁਤ ਜ਼ਿਆਦਾ ਦੁਖੀ ਹੈ। ਮਾਨ ਸਨਮਾਨ ਹੋ ਰਹੇ ਨੇ, ਇਹ ਇਹਨਾਂ ਦਾ ਕੋਈ ਮੁੱਲ ਨਹੀਂ ਬਈ, ਲੱਖਾਂ 'ਚ ਕਰੋੜਾਂ 'ਚ ਮੁੱਲ ਨਹੀਂ ਹੈਗਾ। ਕਹਿਣ ਵਾਲੇ ਵਾਸਤੇ ਇਹ ਕੱਪੜਾ ਹੈ, ਪਰ ਸਮਝਣ ਵਾਲੇ ਵਾਸਤੇ ਇਹ ਜ਼ਿੰਮੇਵਾਰੀ ਹੈ।
ਸਾਡੇ ਵਰਿੰਦਰ ਬਾਬਾ ਜੀ ਨੇ ਕਰਾਇਆ।
ਓਏ ਹੋਏ ਹੋਏ, ਇਹ ਮੇਰੇ ਵਾਸਤੇ ਹੈ। ਵੈਸੇ ਹੀ ਮੇਰਾ ਗੁੱਟ ਖਾਲੀ ਠੀਕ ਨਹੀਂ ਸੀ ਲੱਗ ਰਿਹਾ। ਇਹ ਤਾੜੀਆਂ ਮਾਰੋ ਬਈ, ਇਹ ਪਿਆਰ ਹੈ। ਮੈਂ ਪਹਿਲਾਂ ਹੀ ਕਿਹਾ, ਮੈਂ ਆਮ ਜੇ ਘਰ ਦਾ ਬਾਬਾ ਜੀ, ਬਹੁਤਾ ਪੈਸੇ ਪੂਸੇ ਵਾਲਾ ਮਸਲਾ ਨਹੀਂ ਹੈਗਾ। ਮੈਂ ਤੁਹਾਨੂੰ ਇੱਕ 10-10 20-20 ਰੁਪਿਆਂ ਤੋਂ ਕਹਾਣੀ ਸੁਣਾਉਣਾ ਮੈਂ ਵੀ ਜਦੋਂ ਕਿਸੇ ਕਿਸੇ ਬੰਦੇ ਦੀ ਆਮ ਦੀ ਹੋ ਗਿਆ ਇੱਥੇ ਰੱਖ ਲੈ, ਕਿਤੇ ਟੁੱਟ ਨਾ ਜਾਵੇ। ਮੈਂ ਟੂਰਨਾਮੈਂਟਾਂ ਤੇ ਗਾਉਂਦਾ ਹੁੰਦਾ ਸੀਗਾ ਬਈ ਜਾ ਕੇ ਐਵੇਂ ਮੇਲੇ ਮੂਲੇ 'ਚ। ਮੇਰਾ ਪਿੰਡ ਪੈਂਦਾ ਪਾਤਰਾਂ ਤੋਂ ਮੂਣਕ, ਇੱਕ ਮੇਰੀ ਰੀਲ ਵਾਇਰਲ ਹੋਈ ਹੈ ਪਿੱਛੇ ਹੀ, ਤੁਹਾਨੇ ਸੁਣੀ ਹੋਣੀ, ਗੇਟ ਜਿਹਾ ਵਜਾਉਂਦਾ ਮੁੰਡਾ, ਪਾਤਰਾਂ ਤੋਂ ਮੂਣਕ ਵਿਚਾਲੇ ਪਿੰਡ ਪੈਂਦਾ, ਜ਼ਿਲ੍ਹਾ ਪੈਂਦਾ ਹੈਗਾ ਮੇਰਾ ਸੰਗਰੂਰ ਨੀ। ਪੰਡਤਾਂ ਦਾ ਮੁੰਡਾ ਇੱਕ ਗਾਣੇ ਗੁਣੇ ਗਾਉਂਦਾ, ਕਿਰਾ ਪੁੱਛ ਲਈ ਤੂੰ ਪੂਰਾ ਮਸ਼ਹੂਰ ਨੀ। ਉਹ ਤੋਂ ਬਾਅਦ ਮੇਰਾ ਇੱਕ ਗਾਣਾ ਵੀ ਆਇਆ, ਸਪਲੈਂਡਰ ਕਾਰਾਂ ਵਾਲੀ ਹੋ ਗਈ ਤੈਨੂੰ ਦਿੰਨੇ ਆ ਵਧਾਈਆਂ। ਹੈ ਗਾਣਾ ਹੀ ਹੈ, ਮੇਰੀਆਂ ਭੈਣਾਂ ਬੈਠੀਆਂ ਨੇ, ਪਰ ਆਪਣੀ ਪ੍ਰਮੋਸ਼ਨ ਕਰਦਾ ਹਰ ਇੱਕ ਬੰਦਾ। ਇੰਸਟਾਗ੍ਰਾਮ ਤੋਂ ਮੈਨੂੰ ਵਧੀਆ ਪਿਆਰ ਮਿਲਿਆ। ਪਹਿਲਾਂ ਮੈਂ ਜਦੋਂ ਸ਼ੁਰੂਆਤ ਕੀਤਾ ਬਾਬਾ ਜੀ ਗਾਣਾ ਇਦਾਂ ਹੀ, ਤਾਂ ਮੈਂ ਟੂਰਨਾਮੈਂਟਾਂ ਤੇ ਜਾਣਾ, ਉੱਥੇ ਮੈਨੂੰ ਏਦਾਂ 10-15 ਮਿੰਟ ਗਾਉਣ ਵਾਸਤੇ ਮਿਲ ਜਾਣੇ। ਮੈਨੂੰ ਕਿਸੇ ਨੇ 10 ਰੁਪਏ ਦੇ ਦੇਣੇ, ਕਿਸੇ ਨੇ 20 ਰੁਪਏ, 50 ਰੁਪਏ, 100, 200 ਕਰ ਕਰਕੇ ਕਰ ਕਰਕੇ ਮੈਂ 30-35 ਹਜ਼ਾਰ ਰੁਪਇਆ ਇਕੱਠਾ ਕਰ ਲਿਆ ਏਦਾਂ। ਤੇ ਮੈਂ ਇੱਕ ਕਾਲੇ ਰੰਗ ਦਾ ਮੋਟਰਸਾਈਕਲ ਲੈ ਕੇ ਆਇਆ ਸਪਲੈਂਡਰ। ਚੋਅ ਹੁੰਦਾ ਹਰ ਇੱਕ ਬੰਦੇ ਨੂੰ ਵੀ ਆਪਣੀ ਕਮਾਈ ਨਾਲ ਆਪਾਂ ਕੋਈ ਨਾ ਕੋਈ ਚੀਜ਼ ਲੈ ਕੇ ਆਈਏ। ਮੈਂ ਉਹ 35,000 ਦਾ ਮੂਨ ਕਿਤੋਂ ਕਿਤੋਂ ਲੈ ਕੇ ਆਇਆ। ਮੈਂ ਹਕੀਕਤ ਮੈਂ ਲਿਖਦਾ ਥੋੜਾ ਬਹੁਤਾ ਬਈ, ਮੈਂ ਤਾਂ ਕਰਕੇ ਐਂ ਗੱਲਾਂ ਸੁਣਾਉਣਾ, ਗਾਉਣ ਵਾਲਾ ਪਾਸੇ ਮੇਰਾ ਹੁਣੇ ਕੰਮ ਚੱਲਿਆ। ਤੇ ਮੈਂ 35,000 ਦਾ ਮੋਟਰਸਾਈਕਲ ਲੈ ਕੇ ਆਇਆ, ਮੈਨੂੰ ਬੜਾ ਚਾਅ ਉਹਦੇ, ਮੈਂ ਪੂਰਾ ਪਿੱਛੇ ਨਾਮ ਨੂਮ ਜੇ ਲਿਖਾਏ, ਅੱਖਰ ਉੱਖਰ ਬੜੇ ਸੋਹਣੇ ਸੋਹਣੇ ਪਵਾਏ। ਮੈਂ ਟੂਰਨਾਮੈਂਟਾਂ ਤੇ ਜਾ ਕੇ ਗਾਉਣ ਲੱਗਾ। ਇੱਕ ਦਿਨ ਮੈਂ ਕਿਸੇ ਟੂਰਨਾਮੈਂਟ ਤੇ ਗਾ ਕੇ ਆਇਆ ਬਾਬਾ ਜੀ, ਤੇ ਮੈਂ ਮੋਟਰਸਾਈਕਲ ਬਾਹਰ ਕਢਾਤਾ ਸਟੂਡੀਓ ਦੇ, ਪਾਤੜਾਂ ਸਾਡੇ ਸ਼ਹਿਰ ਹੈ। ਉਹ ਤੋਂ ਬਾਅਦ ਮੈਂ ਅੰਦਰ ਚਲਾ ਗਿਆ, ਬਾਅਦ ਚ ਦੇਖਿਆ ਮੋਟਰਸਾਈਕਲ ਕੋਈ ਚੋਰੀ ਕਰਕੇ ਲੈ ਗਿਆ, ਮੋਟਰਸਾਈਕਲ ਚੱਕ ਕੇ ਲੈ ਗਿਆ। ਬੜਾ ਦੁੱਖ ਹੋਇਆ, ਨਿਰਾਸ਼ ਹੋਇਆ ਮਨ। ਗਰੀਬ ਬੰਦੇ ਦੀ ਕੋਈ ਚੀਜ਼ ਜਦੋਂ ਉੱਠਦੀ ਆ ਉਦੋਂ ਦੁੱਖ ਬਹੁਤ ਹੁੰਦਾ। ਮੈਂ ਮੇਰੇ ਭਾਈ ਨੂੰ ਫੋਨ ਕੀਤਾ, ਮੈਂ ਕਿਹਾ ਬਾਈ ਐਵੇਂ ਕਰਕੇ ਯਾਰ ਮੋਟਰਸਾਈਕਲ ਚੋਰੀ ਹੋ ਗਿਆ। ਤੇ ਉਹਨੇ ਗਾਲਾਂ ਗੋਲਾਂ ਤਾਂ ਨਹੀਂ ਕੱਢੀਆਂ, ਚਲੋ ਥੋੜਾ ਬਹੁਤਾ ਕਹਿੰਦਾ ਹੀ ਹੁੰਦਾ। ਨੰਬਰ ਮੇਰੇ ਪੂਰਾ ਨਹੀਂ ਸੀ ਯਾਦ ਸੀ। ਉਹਦੀ FRI ਦਰਜ ਕਰਾਈ ਥਾਣੇ 'ਚ, FRI ਦਰਜ ਕਰਾਤੀ। ਰਾਤ ਨੂੰ ਮੈਂ ਮੇਰੇ ਪਿੰਡ ਚਲਾ ਗਿਆ ਘਰੇ। ਮੇਰਾ ਪਿੰਡ ਪੈਂਦਾ ਬੰਗਾ, ਹਰਿਆਣੇ ਟਾਈਪ ਜਿਹਾ ਏਰੀਆ, ਥੋੜਾ ਜਿਹਾ ਬੋਲੀ ਵਾਂਗੂ ਬੋਲਦੇ। ਤੇ ਸਾਡੇ ਪਿੰਡ 'ਚ ਵੀ ਐਦਾਂ ਜਿਹਦਾ ਬਾਬਾ ਜੀ ਦਾ ਡੇਰਾ, ਸਾਡੇ ਡੇਰਾ, ਮੈਂ ਡੇਰੇ 'ਚ ਐਦਾਂ ਸੇਵਾ ਕਰਨ ਲੱਗ ਰਿਹਾ ਦਰਗਾਹ ਤੇ। ਤੇ ਮੈਂ ਟੂਰਨਾਮੈਂਟ ਤੇ ਜਾਣਾ ਸੀਗਾ ਬਾਬਾ ਜੀ ਉੱਤੇ। ਮੈਂ ਸੋਚਿਆ ਵੀ ਪੈਸੇ ਤਾਂ ਹੈ ਨਹੀਂ ਨਾ, ਹੁਣ ਸਾਧਨ ਜਾਵਾਂਗਾ ਕਿਵੇਂ, ਕਿਸ ਚੀਜ਼ ਤੇ ਚੜ੍ਹ ਕੇ ਜਾਵਾਂਗਾ। ਉਦੋਂ ਮੈਂ ਇੱਕ ਗਾਣਾ ਲਿਖਿਆ ਕਮੇਡੀ ਦਾ।
ਬਹੁਤ ਪਿਆਰੇ, ਬਹੁਤ ਬਹੁਤ ਪਿਆਰੇ। ਇਹਨੂੰ ਜ਼ਿੰਮੇਵਾਰੀ ਨੂੰ ਅਸੀਂ ਪੂਰੀ ਜ਼ਿੰਮੇਦਾਰੀ ਨਾਲ ਬਾਬਾ ਜੀ ਨਿਭਾਵਾਂਗੇ। ਤੇ ਉਹ ਸਾਡੇ ਪੱਟੀ ਸਾਹਿਬ ਦੀ ਫਰਮਾਇਸ਼ ਵੀ ਆ, ਉਹ ਗਾਣਾ ਮੈਂ ਤੁਹਾਨੂੰ ਸੁਣਾਉਣਾ। ਇਹਨੇ ਮਾਨ ਸਨਮਾਨ ਆਪਾਂ ਕਰ ਦਈਏ ਸਾਰਿਆਂ ਦੀ, ਸਾਰੀ ਇੱਜ਼ਤ ਸਤਿਕਾਰਯੋਗ ਸ਼ਖਸੀਅਤਾਂ ਸਾਰੇ ਬੈਠੇ ਨੇ, ਤੁਹਾਡਾ ਸਾਰਿਆਂ ਦਾ ਸਵਾਗਤ ਆ। ਤੇ ਆਪਾਂ ਅਗਲੀ ਵਾਰੀ ਇਹ ਮੇਲੇ ਨੂੰ ਹੋਰ ਵੱਡਾ ਕਰਨਾ ਹੈ, ਐਦਾਂ ਦੇ ਆਪਾਂ ਨੇ ਕੰਮ ਕਰਕੇ ਜਾਣੇ ਨੇ। ਵਾਹ ਜੀ, ਬਹੁਤ ਬਹੁਤ ਪਿਆਰ। ਮੈਂ ਪਹਿਲਾਂ ਵੀ ਕਹਿ ਕੇ ਹਟਿਆ ਜੀ, ਇਹ ਕਹਿਣ ਵਾਲੇ ਵਾਸਤੇ ਕੱਪੜਾ ਹੈ ਪਰ ਸਮਝਣ ਵਾਲੇ ਵਾਸਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ। ਤੇ ਮੈਂ ਕੋਸ਼ਿਸ਼ ਕਰਾਂਗਾ ਇਹ ਜ਼ਿੰਮੇਵਾਰੀ ਨੂੰ ਪੂਰੀ ਇਮਾਨਦਾਰੀ ਨਾਲ ਨਿਭਾਵਾਂ। ਤੁਹਾਡਾ ਬਹੁਤ ਬਹੁਤ ਪਿਆਰ, ਜ਼ੋਰਦਾਰ ਤਾੜੀਆਂ ਇੱਕ ਵਾਰ ਸਾਰੇ ਫਕਰ ਫਕੀਰਾਂ ਵਾਸਤੇ ਲਾ ਦਿਓ ਹੱਥ ਤੇ ਕਰਕੇ।
0 0 0 ਹੋਇਆ ਸਿੱਧਾ ਹੀ।
FIR ਦਰਜ ਕਰਾ ਦੀ, ਮੈਂ ਦਰਗਾਹ ਤੇ ਸੇਵਾ ਕਰ ਰਿਹਾ ਬਾਬਾ ਜੀ। ਮੈਂ ਸੋਚਿਆ ਹੁਣ ਸਾਧਨ ਤਾਂ ਹੈ ਨਹੀਂ, ਟੂਰਨਾਮੈਂਟ ਤੇ ਗਾਣ ਕਿਵੇਂ ਜਾਵਾਂਗਾ। ਮੈਂ ਅੱਜ ਵੀ ਮੋਟਰਸਾਈਕਲ ਤੇ ਹੀ ਆਇਆ, ਗੱਡੀ ਗੁੱਡੀ ਨਹੀਂ ਲੈ ਕੇ ਆਇਆ, ਬਾਹਲੀ ਨਹੀਂ ਮਾਰਨੀ ਚਾਹੀਦੀ ਫੁੱਟੀ। ਤੇ ਮੈਂ ਬੈਠੇ ਬੈਠੇ ਬਾਬੇ ਨਾਲ ਗੱਲ ਕਰੀ, ਦਰਬਾਰ ਨਾਲ। ਮੈਂ ਕਿਹਾ ਬਾਬਾ ਜੀ ਕਰਦਾ ਕੀ ਹੈ? ਮੰਨ ਲਓ ਪਰਮਾਤਮਾ ਜਿਹੜਾ ਤੁਹਾਨੂੰ ਹਾਲਾਤ ਦਿੰਦਾ ਬਈ ਉਹ ਉਹਦੇ ਨਾਲ ਨਜਿੱਠਣ ਦੀ, ਉਹਦੇ ਨਾਲ ਲੜਨ ਦੀ ਕੋਸ਼ਿਸ਼ ਕਰੋ। ਉਦੋਂ ਮੈਂ ਇੱਕ ਗਾਣਾ ਲਿਖਿਆ, ਮੈਂ ਤੁਹਾਨੂੰ ਸੁਣਾਉਣਾ, ਜੇ ਰਿਦਮ ਵੱਜ ਗਈ ਤਾਂ ਵਜਾ ਲਿਓ, ਨਹੀਂ ਏਦਾਂ ਹੀ ਸੁਣਾ ਦੇਗਾ। ਮੈਂ ਪਹਿਲੇ ਚਿੱਟੇ ਤੋਂ ਇੱਕ ਹੋ ਤੂੰ ਤੇ ਵੇਖਦਾ ਬਾਬਾ ਜੀ ਚੈੱਕ ਕਰਕੇ ਤੇ ਮੇਰੇ ਲਈ ਜ਼ੁਲਮ ਹੋ ਗਿਆ। ਹੋ ਤੂੰ ਤੇ ਵੇਖਦਾ ਬਾਬਾ ਜੀ ਚੈੱਕ ਕਰਕੇ ਤੇ ਮੇਰੇ ਲਈ ਜ਼ੁਲਮ ਹੋ ਗਿਆ। ਬਈ ਇੱਕ ਉਂਝ ਹੀ ਹਾਲਾਤ ਥੋੜੇ ਟੈਟ ਨੇ ਤੇ ਬੰਬੂ ਘਾਟ ਗੁੰਮ ਹੋ ਗਿਆ। ਹੋ ਇੱਕ ਉਂਝ ਹੀ ਹਾਲਾਤ ਥੋੜੇ ਟੈਟ ਨੇ ਤੇ ਬੰਬੂ ਘਾਟ ਗੁੰਮ ਹੋ ਗਿਆ। ਹਾਏ ਬੰਬੂ ਘਾਟ ਗੁੰਮ ਹੋ ਗਿਆ। ਥੋੜੀ ਜਿਹੀ ਡਿਲੇ ਕਰ ਦੋ। ਹੋ ਕੰਮ ਸਾਰਦਾ ਸੀ ਮੇਰੇ ਆਣ ਜਾਣਦਾ ਸੀ ਲੱਗਦਾ ਜਹਾਜ਼ ਦੋਸਤੋ। ਹੋ ਪੈਸੇ ਲਾਏ ਸੀ ਜੇਬੀ ਚੋਂ ਤਾਜੇ ਤਾਜੇ ਤੇ ਹੋ ਗਿਆ ਸੀ ਖਰਾਬ ਦੋਸਤੋ। ਹੋ ਕੰਮ ਸਾਰਦਾ ਸੀ ਮੇਰੇ ਆਣ ਜਾਣਦਾ ਸੀ ਲੱਗਦਾ ਜਹਾਜ਼ ਦੋਸਤੋ। ਹੋ ਪੈਸੇ ਲਾਏ ਸੀ ਜੇਬੀ ਚੋਂ ਤਾਜੇ ਤਾਜੇ ਤੇ ਹੋ ਗਿਆ ਸੀ ਖਰਾਬ ਦੋਸਤੋ। ਹੋ ਦਿਲ ਸੋਚਦਾ ਲਾਉਂਗਾ ਕਿੱਦਾਂ ਗੇੜੀਆਂ, ਦਿਮਾਗ ਜਮਾ ਸੁੰਨ ਹੋ ਗਿਆ। ਬਈ ਇੱਕ ਉਂਝ ਹੀ ਹਾਲਾਤ ਥੋੜੇ ਟੈਟ ਨੇ ਤੇ ਬੰਬੂ ਘਾਟ ਗੁੰਮ ਹੋ ਗਿਆ। ਇੱਕ ਉਂਝ ਹੀ ਹਾਲਾਤ ਥੋੜੇ ਟੈਟ ਨੇ ਤੇ ਬੰਬੂ ਘਾਟ ਗੁੰਮ ਹੋ ਗਿਆ। ਇੱਕ ਉਂਝ ਹੀ ਹਾਲਾਤ ਥੋੜੇ ਟੈਟ ਨੇ ਤੇ ਬੰਬੂ ਘਾਟ ਗੁੰਮ ਹੋ ਗਿਆ।
ਉਹ ਮੈਂ ਤੇ ਮੰਨਦਾ ਕਮਾਲ ਉਸ ਬਾਈ ਦੀ ਜਿਹੜਾ ਜੀ ਉਹਨੂੰ ਚੱਕ ਲੈ ਗਿਆ। ਹੁਣ ਮੈਥੋਂ ਖੁਦ ਤੋਂ ਸਟਾਰਟ ਮਸਾਂ ਹੁੰਦਾ ਸੀ, ਕਿਵੇਂ ਜੀ ਉਹਨੂੰ ਹੱਕ ਲੈ ਗਿਆ। ਇਹ ਗਾਣੇ ਮੈਂ ਤੁਹਾਨੂੰ ਤਾਂ ਸੁਣਾ ਰਿਹਾ ਕਿ ਗੁਣਗਾਨ ਬਾਈ ਨੂੰ ਤੁਹਾਨੂੰ ਸਾਰੀ ਰਾਤ ਸੁਣਾ ਦੇਣਾ ਬਾਬੇ ਦਾ। ਮੈਂ ਸੋਚਦਾ ਥੋੜਾ ਜਿਹਾ ਮਾਹੌਲ ਹਾਸੇ ਖੇਡੇ ਵਾਲਾ ਵੀ ਕਰ ਲਈਏ। ਇੱਕ ਵਾਰ ਤਾੜੀਆਂ ਲਾ ਦਿਓ ਜੇ ਤੁਹਾਨੂੰ ਸਮਝ ਆ ਰਹੀ ਹੈ ਗੱਲਬਾਤ। ਮੈਂ ਤੇ ਮੰਨਦਾ ਕਮਾਲ ਉਸ ਬਾਈ ਦੀ ਜਿਹੜਾ ਜੀ ਉਹਨੂੰ ਚੱਕ ਲੈ ਗਿਆ। ਉਹ ਮੈਥੋਂ ਖੁਦ ਤੋਂ ਸਟਾਰਟ ਮਸਾਂ ਹੁੰਦਾ ਸੀ, ਕਿਵੇਂ ਜੀ ਉਹਨੂੰ ਹੱਕ ਲੈ ਗਿਆ। ਹੋ ਕਰਾਂ ਬੇਨਤੀ ਬਾਬਾ ਜੀ ਦੇ ਜਾ ਮੋੜ ਕੇ, ਹੋ ਕਰਾਂ ਬੇਨਤੀ ਬਾਈ ਜੀ ਦੇ ਜਾ ਮੋੜ ਕੇ, ਤੇ ਉਹਦੇ ਲਈ ਹੁਕਮ ਹੋ ਗਿਆ। ਇੱਕ ਇੰਜ ਸੀ ਹਾਲਾਤ ਟੈਰ ਨੇ ਹੋ ਗਿਆ। ਇੱਕ ਇੰਜ ਸੀ ਹਾਲਾਤ ਥੋੜੇ ਟੈਟ ਨੇ ਤੇ ਬੰਬੂ ਘਾਟ ਗੁੰਮ ਹੋ ਗਿਆ, ਬੰਬੂ ਘਾਟ ਗੁੰਮ ਹੋ ਗਿਆ। ਹੋ ਗੱਲ ਕੱਲੇ ਦੀ ਨੀ, ਪਿੱਛੇ ਚਾਰ ਪੰਜ ਨੇ ਜਿਨ੍ਹਾਂ ਦਾ ਕੰਮ ਠੱਪ ਹੋ ਗਿਆ। ਹੋ ਕਿਤੇ ਵੇਚ ਤਾਂ ਨਹੀਂ ਦਿੱਤਾ ਚੋਰੀ ਚੋਰੀ, ਓਏ ਘਰਦਿਆਂ ਨੂੰ ਸ਼ੱਕ ਹੋ ਗਿਆ। ਇਹ ਇੱਕ ਵੀ ਬੜੀ ਬੁਰੀ ਸੱਚਾਈ ਹੈ ਬਈ, ਜਦੋਂ ਬੰਦਾ ਸੰਘਰਸ਼ ਕਰਦਾ ਨਾ, ਖਾਸ ਕਰਕੇ ਸਾਡੇ ਪਿੰਡਾਂ 'ਚ, ਜਦੋਂ ਕੋਈ ਮੁੰਡਾ ਲਿਖਦਾ, ਕੋਈ ਗਾਉਂਦਾ, ਕੋਈ ਕਬੱਡੀ ਖੇਡਦਾ, ਸਾਡੀਆਂ ਮਾਵਾਂ, ਸਾਡੇ ਬਜ਼ੁਰਗ ਘੱਟ ਸਪੋਰਟ ਕਰਦੇ ਨੇ। ਪਰ ਬਈ ਵੱਡਾ ਬੰਦਾ ਕੋਈ ਉੱਤੋਂ ਨਹੀਂ ਬਣ ਕੇ ਆਉਂਦਾ, ਮਾਵਾਂ ਵੱਡਾ ਬੰਦਾ ਬਣਾਉਂਦੀਆਂ ਨੇ। ਬਾਬਾ ਜੀ ਬਹੁਤ ਸਤਿਕਾਰ, ਬਹੁਤ ਪਿਆਰ। ਜੇ ਤੁਹਾਡਾ ਜਵਾਕ ਕੋਈ ਲਿਖਦਾ, ਕੋਈ ਗਾਉਂਦਾ, ਕੋਈ ਖੇਡਦਾ, ਥੋੜਾ ਬਹੁਤਾ ਕੁਝ ਕੰਮ ਕਰਦਾ, ਉਹਨੂੰ ਥੋੜਾ ਜਿਹਾ ਹੌਸਲਾ ਜ਼ਰੂਰ ਦੇਣਾ ਚਾਹੀਦਾ। ਕੀ ਪਤਾ ਉਹ ਸਟਾਰ ਬਣ ਜੇ। ਵੱਡੇ ਵੱਡੇ ਖਿਡਾਰੀ ਕਲਾਕਾਰ ਏਦਾਂ ਛੋਟੇ ਛੋਟੇ ਦਾਅ ਵਿੱਚ ਤੋਂ ਨਿਕਲ ਕੇ ਆਉਂਦੇ। ਮੈਂ ਜਦੋਂ ਸਾਧਨ ਮੇਰਾ ਚੋਰੀ ਹੋ ਗਿਆ, ਮੇਰਾ ਫਾਦਰ ਸਾਹਿਬ ਮੈਨੂੰ ਕਹਿੰਦਾ, ਕਿਉਂਕਿ ਗਾਉਣ ਵਾਲਿਆਂ ਤੇ ਲਿਖਣ ਵਾਲਿਆਂ ਤੇ ਘੱਟ ਹੀ ਵਿਸ਼ਵਾਸ ਕਰਦੇ, ਕਹਿੰਦਾ ਚੋਰੀ ਚਾਰੀ ਕਿਤੇ ਵੇਚ ਤਾਂ ਨਹੀਂ ਦਿੱਤਾ, ਕਿਤੇ ਵੇਚ ਕੇ ਤਾਂ ਨਹੀਂ ਖਾ ਗਿਆ। ਇਹ ਸੱਚਾਈ ਹੈ। ਹਾਲਾਂਕਿ ਸਾਨੂੰ ਮਜ਼ਾਕ ਲੱਗਦਾ, ਪਰ ਜਦੋਂ ਬੰਦਾ ਸੰਘਰਸ਼ ਕਰਦਾ, ਕੋਈ ਮੁੰਡਾ ਗਾਉਂਦਾ, ਸਾਡੇ ਉਰੇ ਪਲੇਅਰ ਹੋਏ ਨੇ, ਬਿੱਟੂ ਦੁਗਾਲ ਹੈ, ਆਰਨੇ ਦਾ ਬਹੁਤ ਅੱਜ ਕੱਲ੍ਹ ਨਾਂ ਚੱਲ ਰਿਹਾ, ਕੋਰ ਵੀ ਹੈ, ਸਾਡੇ ਸਮਾਣੇ ਤੋਂ ਬਹੁਤ ਵੱਡੇ ਕਲਾਕਾਰ ਪਲੇਅਰ ਨਿਕਲੇ ਨੇ। ਸੋ ਬਈ ਤੁਸੀਂ ਹੌਸਲਾ ਕਰਿਆ ਕਰੋ, ਆਪਣੇ ਜਵਾਕਾਂ ਨੂੰ ਸਪੋਰਟ ਕਰਿਆ ਕਰੋ, ਬੂਸਟ ਕਰਿਆ ਕਰੋ। ਇੱਕ ਵਾਰ ਜ਼ੋਰਦਾਰ ਤਾੜੀ ਆਪਣੇ ਬੇਬੇ ਬਾਪੂ ਦੇ ਨਾਂ ਦੀਆਂ। ਉਹ ਗੱਲ ਕੱਲੇ ਦੀ ਨੀ, ਪਿੱਛੇ ਚਾਰ ਪੰਜ ਨੇ ਜਿਨ੍ਹਾਂ ਦਾ ਕੰਮ ਠੱਪ ਹੋ ਗਿਆ। ਹੋ ਕਿਤੇ ਵੇਚ ਤਾਂ ਨਹੀਂ ਦਿੱਤਾ ਚੋਰੀ ਚੋਰੀ, ਓਏ ਘਰਦਿਆਂ ਨੂੰ ਸ਼ੱਕ ਹੋ ਗਿਆ। ਐਸੇ ਗਮ ਚ ਰਿਆਜ਼ ਵੰਗਾ ਵਾਲਾ, ਐਸੇ ਗਮ ਚ ਰਿਆਜ਼ ਵੰਗਾ ਵਾਲਾ ਨਸ਼ੇ ਚ ਜਮਾ ਟੁੰਨ ਹੋ ਗਿਆ। ਇੱਕ ਯੁੰਜ ਹੀ ਹਲਾ ਥੋੜੇ ਟੈਟ ਨੇ ਬੰਬੂ ਕਾਟ ਹੋ ਗਿਆ।
ਬੰਬੂ ਘਾਟ ਗੁੰਮ ਹੋ ਗਿਆ, ਬੰਬੂ ਘਾਟ ਗੁੰਮ ਹੋ ਗਿਆ।
ਅਸੀਂ ਕਿਉਂ ਕਹੀਏ ਕਿਸੇ ਅੰਦਰੋਂ ਜਾ ਤੇ ਜਾ ਕੇ ਕਿਧਰੋਂ ਬਾਹਰ ਹੋਈ। ਹਾਂ, ਫ਼ਕਰਾਂ ਦੀ ਜੈ ਜੈਕਾਰ ਨਾਲ ਸਾਡੀ ਵੀ ਜੈ ਜੈਕਾਰ ਹੋਈ। ਫ਼ਕਰਾਂ ਦੀ ਜੈ ਜੈਕਾਰ ਨਾਲ ਸਾਡੀ ਵੀ ਜੈ ਜੈਕਾਰ ਹੋਈ। ਪੀਰਾਂ ਦੀ ਜੈ ਜੈਕਾਰ ਨਾਲ ਸਾਡੀ ਵੀ ਜੈ ਜੈਕਾਰ ਹੋਈ। ਪੀਰਾਂ ਦੀ ਜੈ ਜੈਕਾਰ ਨਾਲ ਸਾਡੀ ਵੀ ਜੈ ਜੈਕਾਰ ਹੋਈ। ਅਸੀਂ ਮਰਜ਼ੀ ਤੜਕਾ ਫੜਿਆ ਏ, ਇਹ ਸੱਚੀਆਂ ਸਰਕਾਰਾਂ ਦਾ। ਹਾਏ ਉਦਣ ਤੋਂ ਲੜ ਛੱਡਿਆ ਏ ਕੁਝ ਆਸ਼ਿਕ ਦੁਨੀਆਦਾਰਾਂ ਦਾ। ਉਦਣ ਤੋਂ ਲੜ ਛੱਡਿਆ ਏ ਕੁਝ ਆਸ਼ਿਕ ਦੁਨੀਆਦਾਰਾਂ ਦਾ। ਹਾਏ ਉਦਣ ਤੋਂ ਲੜ ਛੱਡਿਆ ਏ ਕੁਝ ਆਸ਼ਿਕ ਦੁਨੀਆਦਾਰਾਂ ਦਾ। ਅਸੀਂ ਨਾ ਪੱਥਰ ਜਿਹੀ ਗਿਣਤੀ ਸੀ, ਨਾ ਪੱਥਰ ਜਿਹੀ ਗਿਣਤੀ ਸੀ, ਅੱਜ ਵੱਧ ਕੇ ਕਈ ਹਜ਼ਾਰ ਹੋਈ। ਫਕਰਾਂ ਦੀ ਜੈ ਜੈਕਾਰ ਨਾਲ ਸਾਡੀ ਵੀ ਜੈ ਜੈਕਾਰ ਹੋਈ। ਫਕਰਾਂ ਦੀ ਜੈ ਜੈਕਾਰ ਨਾਲ ਸਾਡੀ ਵੀ ਜੈ ਜੈਕਾਰ ਹੋਈ। ਫਕਰਾਂ ਦੀ ਜੈ ਜੈਕਾਰ ਨਾਲ ਸਾਡੀ ਵੀ ਜੈ ਜੈਕਾਰ ਹੋਈ। ਅਸੀਂ ਹੋ ਮੱਲਣੇ ਤੋਂ ਪਹਿਲਾਂ ਅਸੀਂ ਬੜਾ ਦੱਸਿਆ ਲੇਖਾਂ ਨੂੰ, ਪੁੱਠੀਆਂ ਵੀ ਸਿੱਧੀਆਂ ਪੈ ਗਈਆਂ ਜੱਟ ਦਰਦ ਸੁਣਾਇਆ ਸਿੱਧਾ। ਪੁੱਠੀਆਂ ਵੀ ਸਿੱਧੀਆਂ ਪੈ ਖੁਸ਼ੀਆਂ ਵੀ ਸਿੱਧੀਆਂ ਪੈ ਗਈਆਂ ਜਦ ਮਰਦ ਸੁਣਾਇਆ ਸ਼ੇਖਾਂ ਨੂੰ। ਖੁਸ਼ੀਆਂ ਵੀ ਸਿੱਧੀਆਂ ਪੈ ਗਈਆਂ ਜਦ ਦਰਦ ਸੁਣਾਇਆ ਸ਼ੇਖਾਂ ਨੂੰ। ਕੀ ਦਸੀਏ ਹਰ ਖਜ਼ਾਨੇ ਦੀ, ਦਸੀਏ ਹਰ ਖਜ਼ਾਨੇ ਦੀ, ਕੀ ਦਸੀਏ ਹਰ ਖਜ਼ਾਨੇ ਦੀ, ਸਾਡੇ ਬਰਕਤ ਬੇਸ਼ੁਮਾਰ ਹੋਈ। ਪੀਰਾਂ ਦੀ ਜੈ ਜੈਕਾਰ ਨਾਲ ਸਾਡੀ ਵੀ ਜੈ ਜੈਕਾਰ ਹੋਈ।